ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਅੱਜ ਜਿਹੜਾ ਮੈਂ ਤੁਹਾਨੂੰ ਗੋਲ ਟਿੱਕੀ ਬਣਾਉਣੀ ਸਿਖਾਵਾਂਗੀ। ਪਹਿਲਾਂ ਇਸ ਤਰੀਕੇ ਦੀ ਆਪਾਂ ਟਿੱਕੀ ਬਣਾਈ ਸੀ, ਸਿੰਪਲ ਗੋਲ ਟਿੱਕੀ। ਹੁਣ ਇਸ ਤੋਂ ਬਾਅਦ ਆਪਾਂ ਇਹ ਵਾਲਾ ਡਿਜ਼ਾਈਨ ਬਣਾ ਕੇ ਰੈਡੀ ਕਰਾਂਗੇ। ਇਸ ਤਰੀਕੇ ਦਾ ਆਪਾਂ ਹੁਣ ਡਿਜ਼ਾਈਨ ਜਿਹੜਾ ਉਹ ਬਣਾਵਾਂਗੇ ਸ਼ਟਲ ਦੇ ਨਾਲ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣ ਜਾਂਦਾ। ਇਸ ਨੂੰ ਵੀ ਤੁਸੀਂ ਆਪਣੇ ਸੂਟ, ਦੁਪੱਟੇ ਕਿਤੇ ਵੀ ਲਗਾ ਸਕਦੇ ਜੇ। ਇੱਥੇ ਸੈਂਟਰ 'ਚ ਕੋਈ ਤੁਸੀਂ ਮੋਤੀ ਜਾਂ ਸਟੋਨ ਵਗੈਰਾ ਵੀ ਲਗਾ ਕੇ ਇਸ ਨੂੰ ਰੈਡੀ ਕਰ ਸਕਦੇ ਜੇ। ਤੇ ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਕਾਫੀ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਸ਼ਟਲ ਜਿਹੜਾ ਉਹ ਕਿੱਥੋਂ ਮਿਲਦਾ ਆ। ਤੇ ਸ਼ਟਲ ਜਿਹੜਾ ਤੁਸੀਂ ਕਿਤੇ ਵੀ ਜਨਰਲ ਸਟੋਰ ਤੋਂ ਲੈ ਸਕਦੇ ਜੇ। ਜਨਰਲ ਸਟੋਰ ਤੋਂ ਬੜੇ ਆਰਾਮ ਦੇ ਨਾਲ ਹੀ ਮਿਲ ਜਾਂਦਾ, ਜਿੱਥੋਂ ਤੁਸੀਂ ਆਪਣੀਆਂ ਲੈਸਾਂ ਵਗੈਰਾ ਲੈਂਦੇ ਜੇ, ਰੀਲਾਂ ਲੈਂਦੇ ਜੇ, ਉਹ ਵਾਲੀਆਂ ਸ਼ੋਪਸ ਤੋਂ ਇਹ ਸ਼ਟਲ ਜਿਹੜਾ ਹੈ ਮਿਲ ਜਾਂਦਾ ਹੈ। ਤੇ ਸ਼ਟਲ ਤੁਸੀਂ ਜਿਹੜਾ ਔਨਲਾਈਨ ਵੀ ਮੰਗਵਾ ਸਕਦੇ ਜੇ। ਤੇ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਗੋਲਾ ਕਿੱਥੋਂ ਲੈਣਾ ਆ, ਉੱਨ ਕਿੱਥੋਂ ਬਣਾਉਣ ਵਾਲਾ ਧਾਗਾ ਜਿਹੜਾ ਉਹ ਕਿੱਥੋਂ ਲੈਣਾ ਆ। ਤੇ ਇਹ ਜਿਹੜਾ ਧਾਗਾ ਬਣਾਉਣ ਵਾਲਾ ਆ, ਇਹ ਵੀ ਆਪਾਂ ਉਹਨਾਂ ਦੁਕਾਨਾਂ ਤੋਂ ਹੀ ਮਿਲ ਜਾਂਦਾ ਆ, ਜਾਂ ਤੁਸੀਂ ਐਂਕਰ ਦਾ ਗੋਲਾ ਕਹਿ ਕੇ ਤੇ ਔਨਲਾਈਨ ਵੀ ਮੰਗਵਾ ਸਕਦੇ ਜੇ, ਔਨਲਾਈਨ ਵੀ ਮਿਲ ਜਾਂਦਾ ਆ। ਮੈਂ ਇਹ ਸਿੰਪਲ ਜਿਹੜੀ ਰੀਲ ਆ ਇਹ ਲਈ ਹੋਈ ਆ। ਇਸ ਤਰ੍ਹਾਂ ਥੋੜ੍ਹਾ ਜਿੰਨਾ ਮੋਟਾ ਧਾਗਾ ਆ ਤੇ ਕਾਫੀ ਇਹ ਜਿਹੜਾ ਧਾਗਾ ਆ ਸਖਤਾ ਆ, ਮਤਲਬ ਇਹ ਟੁੱਟਦਾ ਨਹੀਂ ਆ। ਤੇ ਵੈਸੇ ਤੁਸੀਂ ਜੇ ਜੇ ਤੁਸੀਂ ਚਾਹੋ ਤੇ ਇਹ ਡੋਰੀ ਵਾਲੀ ਰੀਲ ਨਾਲ ਵੀ ਤੁਸੀਂ ਬਣਾ ਸਕਦੇ ਹੋ। ਡੋਰੀ ਵਾਲੀ ਰੀਲ ਪਰ ਬਹੁਤ ਜ਼ਿਆਦਾ ਬਰੀਕ ਹੁੰਦੀ ਆ। ਵੇਖੋ, ਇਹ ਟਿੱਕੀਆਂ ਜਿਹੜੀਆਂ ਇਹ ਡੋਰੀ ਵਾਲੀ ਰੀਲ ਨਾਲ ਬਣੀਆਂ, ਬਹੁਤ ਜ਼ਿਆਦਾ ਸਫਾਈ ਆਉਂਦੀ ਇਹਨਾਂ ਤੇ, ਪਰ ਥੋੜ੍ਹੀਆਂ ਇਹ ਬਰੀਕ ਹੋਣ ਕਰਕੇ ਜ਼ਿਆਦਾ ਟਾਈਮ ਲੱਗਦਾ ਹੈ। ਵੇਖੋ, ਇਸ ਤਰ੍ਹਾਂ ਤੁਸੀਂ ਮਲਟੀ ਸ਼ੇਡਾਂ ਵਿੱਚ ਵੀ ਲੈ ਸਕਦੇ ਜੇ ਤੇ ਹੋਰ ਵੀ ਸਾਰੇ ਕਲਰ ਇਹਦੇ ਵਿੱਚ ਮਿਲ ਜਾਂਦੇ ਨੇ। ਤੇ ਤੁਸੀਂ ਇਸ ਤਰ੍ਹਾਂ ਜਿਹੜੇ ਮਰਜ਼ੀ ਕਲਰ ਦਾ ਲੈ ਕੇ ਇਹ ਰੀਲ ਦੇ ਨਾਲ ਵੀ ਤੁਸੀਂ ਬਣਾ ਸਕਦੇ ਹੋ। ਇਹ ਇਹ ਰੀਲ ਪਰ ਥੋੜ੍ਹੀ ਜਿਹੀ ਜਿਹੜੀ ਹੈ ਜਲਦੀ ਟੁੱਟ ਜਾਂਦੀ ਆ, ਤੇ ਜਿਹੜਾ ਐਂਕਰ ਦਾ ਥ੍ਰੈਡ ਹੁੰਦਾ ਆ ਉਹ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ ਆ, ਉਹ ਬਹੁਤ ਜ਼ਿਆਦਾ ਹੰਢਦਾ ਹੈ। ਇਸ ਲਈ ਜੇਕਰ ਆਪਾਂ ਦੁਪੱਟਿਆਂ ਤੇ ਲੈਸ ਲਗਾਉਣੀ ਆ ਤੇ ਫਿਰ ਐਂਕਰ ਥ੍ਰੈਡ ਨਾਲ ਹੀ ਲਗਾਵਾਂਗੇ ਤੇ ਜ਼ਿਆਦਾ ਵਧੀਆ ਰਹੇਗੀ। ਮੈਂ ਪਹਿਲਾਂ ਵੀ ਦੱਸਿਆ ਹੈ ਵੀਡੀਓ ਵਿੱਚ, ਐਂਕਰ ਥ੍ਰੈਡ ਵਾਲੀ ਜਿਹੜੀ ਲੈਸ ਹੈ ਉਸ ਨੂੰ ਆਪਾਂ ਦੋ ਤਿੰਨ ਦੁਪੱਟਿਆਂ ਤੇ ਵੀ ਲਾ ਸਕਦੇ ਹਾਂ। ਜਿਸ ਤਰ੍ਹਾਂ ਇੱਕ ਤੇ ਲਾ ਕੇ ਇੱਕ ਦੁਪੱਟਾ ਫਟ ਜਾਂਦਾ ਹੈ, ਲੈਸ ਜਿਹੜੀ ਉਹ ਬਿਲਕੁਲ ਵੀ ਖਰਾਬ ਨਹੀਂ ਹੋਏਗੀ ਤੇ ਲੈਸ ਜਿਹੜੀ ਕਾਫੀ ਟਾਈਮ ਕੱਢ ਜਾਏਗੀ। ਤੇ ਹੁਣ ਆਪਾਂ ਇਹ ਗੋਲ ਟਿੱਕੀ ਬਣਾਉਣੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਿੰਪਲ ਇੱਕ ਟਿੱਕੀ ਬਣਾ ਲੈਣੀ ਆ, ਤੇ ਇਹ ਜਿਹੜੀ ਤੁਸੀਂ ਛੋਟੀ ਬਣਾਉਣੀ ਆ, ਜਿਸ ਤਰ੍ਹਾਂ ਆਪਾਂ ਅੱਠ ਅੱਠ ਦੇ ਲੈਂਦੇ ਅੱਗੇ ਪੇਅਰਸ, ਇੱਥੇ ਆਪਾਂ ਪੰਜ ਜਾਂ ਛੇ ਦੇ ਹੀ ਲੈਣੇ ਆ। ਤਿੰਨ, ਚਾਰ, ਪੰਜ, ਛੇ। ਇਹ ਛੇ ਆਪਾਂ ਲੈ ਲਿਆ, ਫਿਰ ਲੂਪ ਬਣਾਵਾਂਗੇ ਇਸ ਤਰੀਕੇ ਦੇ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਫਿਰ ਲੂਪ ਬਣਾ ਲੈਣਾ ਵਾ। ਛੇ ਬਣਾਉਣ ਤੋਂ ਬਾਅਦ ਤੁਸੀਂ ਲੂਪ ਬਣਾ ਲੈਣਾ ਵਾ।
ठीक है ना।
ਇਸ ਤਰ੍ਹਾਂ ਆਪਾਂ ਇਹਨੂੰ ਗੋਲ ਕਰ ਲੈਣਾ ਵਾ। ਥੋੜ੍ਹੀ ਜਿੰਨੀ ਆਪਾਂ ਛੋਟੀ ਟਿੱਕੀ ਬਣਾਉਣੀ ਹੈ ਇਸ ਤਰੀਕੇ ਦੇ ਨਾਲ। ਹੁਣ ਇਹ ਜਿਹੜਾ ਥ੍ਰੈਡ ਆ, ਇਹਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਅਟੈਚ ਕਰ ਲੈਣਾ ਵਾ। ਇਹਦੇ ਵਿੱਚੋਂ ਦੀ ਤੁਸੀਂ ਲੰਘਾ ਸਕਦੇ ਜੇ ਜਾਂ ਪਹਿਲਾਂ ਵੀ ਗੰਢ ਮਾਰ ਸਕਦੇ ਜੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਇੱਥੇ ਅਟੈਚ ਕਰ ਦੇਣਾ ਵਾ।
ये ये चल तू एक ही मिली तेरे को जिसको मिली शायद।
ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਅਟੈਚ ਕਰ ਲਿਆ। ਹੁਣ ਇਹ ਵਾਲੇ ਧਾਗੇ ਦੇ ਨਾਲ ਆਪਾਂ ਉੱਪਰ ਬਣਾਵਾਂਗੇ। ਦੇਖੋ ਕਿਸ ਤਰ੍ਹਾਂ। ਇੱਥੇ ਆਪਾਂ ਬਾਰਾਂ ਪੇਅਰਸ ਲੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ। ਬਾਰਾਂ ਲੈਣ ਤੋਂ ਬਾਅਦ ਹੁਣ ਆਪਾਂ ਲੂਪ ਬਣਾਵਾਂਗੇ। ਇੱਥੇ ਲੂਪ ਬਣਾ ਲਿਆ।
मैं गोली लगाऊंगा डाउन में।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ।
मैं गोली लगाऊंगा। वैसे हूँ तो मैं ही मेरे को लग रहा है।
ਬਾਰਾਂ ਆਪਾਂ ਫੇਰ ਲੈ ਲੈਣੇ ਆ। ਹੁਣ ਬਾਰਾਂ ਲੈਣ ਤੋਂ ਬਾਅਦ ਇਹ ਆਪਾਂ ਇਹਦਾ ਮੂੰਹ ਜਿਹੜਾ ਇੱਧਰ ਵਾਲੀ ਸਾਈਡ ਕਰ ਦੇਣਾ, ਇਹ ਇਸ ਤਰੀਕੇ ਦੇ ਨਾਲ ਆਪਾਂ ਕਰ ਦੇਣਾ। ਹੁਣ ਇਹ ਜਿਹੜਾ ਸ਼ਟਲ ਵਾਲਾ ਧਾਗਾ ਆ, ਇਹਨੂੰ ਬੇਸ਼ੱਕ ਤੁਸੀਂ ਖੋਲ੍ਹ ਸਕਦੇ ਹੋ, ਥੋੜ੍ਹਾ ਆਸਾਨ ਹੋ ਜਾਏਗਾ। ਸ਼ਟਲ ਵਾਲਾ ਧਾਗਾ, ਇਹਦੇ ਨਾਲ ਫੇਰ ਆਪਾਂ ਇੱਕ ਟਿੱਕੀ ਬਣਾਉਣੀ ਆ। ਅਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਜਿਹੜੀ ਆਪਾਂ ਲੈਸ ਨੂੰ ਜੋੜਨ ਵਾਲੀ ਵੀਡੀਓ ਬਣਾਈ ਹੈ, ਉਹ ਕਲੀਅਰ ਨਹੀਂ। ਮੈਂ ਕੋਸ਼ਿਸ਼ ਕਰਾਂਗੀ ਕਿ ਦੁਬਾਰਾ ਫੇਰ ਵੀਡੀਓ ਬਣਾਉਣਾ ਅਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਜੋੜਨ ਬਾਰੇ ਦੱਸ ਦਿੰਦੀ ਹਾਂ। ਇਸ ਤਰ੍ਹਾਂ ਕਰਕੇ ਆਪਾਂ ਪੰਜ, ਛੇ ਫੇਰ ਲੈ ਲਏ ਨੇ ਪੇਅਰਸ। ਛੇ ਪੇਅਰਸ ਲੈਣ ਤੋਂ ਬਾਅਦ ਹੁਣ ਆਪਾਂ ਇਹਨੂੰ ਜੋੜਾਂਗੇ। ਇਹ ਵੇਖੋ, ਇਸ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ। ਇਹ ਜਿਹੜਾ ਸਾਡਾ ਲੂਪ ਆ, ਇਹਦੇ ਵਿੱਚ ਆਪਾਂ ਸ਼ਟਲ ਪਾਉਣਾ ਆ ਅਤੇ ਸ਼ਟਲ ਦੇ ਨਾਲ ਆਪਾਂ ਇੱਥੋਂ ਧਾਗਾ ਜਿਹੜਾ ਉੱਪਰ ਖਿੱਚ ਲਿਆਉਣਾ, ਇਸ ਤਰ੍ਹਾਂ ਕਰਕੇ ਧਾਗਾ ਉੱਪਰ ਖਿੱਚ ਲਿਆਉਣਾ ਹੈ ਅਤੇ ਫਿਰ ਸ਼ਟਲ ਨੂੰ ਇਹਦੇ ਵਿੱਚੋਂ ਆਪਾਂ ਲੰਘਾ ਲੈਣਾ ਇਸ ਤਰੀਕੇ ਦੇ ਨਾਲ। ਸ਼ਟਲ ਨੂੰ ਲੰਘਾ ਕੇ ਫਿਰ ਇਹਨੂੰ ਟਾਈਟ ਕਰ ਲੈਣਾ। ਇਹ ਇਹਦੇ ਨਾਲ ਜਿਹੜਾ ਅਟੈਚ ਹੋ ਗਿਆ। ਜਦੋਂ ਆਪਾਂ ਲੰਬੀ ਲੈਸ ਬਣਾਉਣੀ ਉਦੋਂ ਵੀ ਇਸੇ ਤਰ੍ਹਾਂ ਹੀ ਅਟੈਚ ਕਰਨਾ ਹੈ। ਫਿਰ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਲੂਪ ਬਣਾਵਾਂਗੇ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਫਿਰ ਲੂਪ ਬਣਾਵਾਂਗੇ, ਤਿੰਨ, ਚਾਰ, ਪੰਜ, ਛੇ। ਹੁਣ ਲੂਪ ਬਣਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਟਾਈਟ ਕਰ ਦੇਣਾ।
गया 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 मैं गया।
ਤੁਸੀਂ ਇੱਥੇ ਇਹ ਧਿਆਨ ਰੱਖਣਾ ਕਿ ਇਹ ਵਾਲੀਆਂ ਟਿੱਕੀਆਂ ਜਿਹੜੀਆਂ ਛੋਟੀਆਂ ਬਣਾਉਣੀਆਂ ਅਤੇ ਇਹ ਵਾਲਾ ਜਿਹੜਾ ਉੱਪਰ ਚੰਦ ਬਣਾਉਣਾ ਆ ਇਹ ਵੱਡਾ ਬਣਾਉਣਾ। ਹੁਣ ਫੇਰ ਆਪਾਂ ਚੰਦ ਬਣਾਵਾਂਗੇ। ਫਿਰ ਵੇਖੋ ਇਸ ਤਰ੍ਹਾਂ, ਫਿਰ ਉਹ ਜਿਹੜਾ ਰੀਲ ਵਾਲਾ ਧਾਗਾ ਹੈ ਉਹ ਆਪਾਂ ਲਪੇਟਣਾ ਆਪਣੀ ਲਾਸਟ ਵਾਲੀ ਫਿੰਗਰ 'ਤੇ। ਅਤੇ ਮੈਂ ਬਿਲਕੁਲ ਵੀ ਕਾਹਲੀ ਨਹੀਂ ਕਰਦੀ, ਬਹੁਤ ਆਰਾਮ ਦੇ ਨਾਲ ਤੁਹਾਨੂੰ ਸਿਖਾ ਰਹੀ ਹਾਂ ਕਿ ਜਿਹੜੇ ਆ ਵੀ ਭੈਣਾਂ ਸਿੱਖਣਾ ਚਾਹੁੰਦੀਆਂ ਨੇ ਲੈਸ, ਉਹ ਜਿਹੜੇ ਆਰਾਮ ਦੇ ਨਾਲ ਸਿੱਖ ਸਕਣ। ਬਹੁਤ ਸਾਰੇ ਭੈਣਾਂ ਦੇ ਕਮੈਂਟ ਆਉਂਦੇ ਆ ਅਤੇ ਬੜੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਤੁਸੀਂ ਜਿਹੜੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਕੱਲ੍ਹ ਵੀ ਇੱਕ ਭੈਣ ਦਾ ਕਮੈਂਟ ਆਇਆ ਅਤੇ ਉਸਨੇ ਕਿਹਾ ਕਿ ਮੈਨੂੰ ਵੀਹ ਸਾਲ ਹੋ ਗਏ ਨੇ ਸ਼ਟਲ ਲੈ ਕੇ ਰੱਖੇ ਹੋਏ ਨੂੰ ਅਤੇ ਪਰ ਮੈਨੂੰ ਕੋਈ ਲੈਸ ਸਿਖਾਉਣ ਵਾਲਾ ਨਹੀਂ ਮਿਲਿਆ, ਅਤੇ ਮੈਂ ਇਹ ਲੈਸ ਸਿਖਾ ਕੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੀ ਹਾਂ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਆ ਕਿ ਮੇਰੇ ਕਰਕੇ ਕੁਛ ਜਿਹੜੇ ਦੋ ਚਾਰ ਭੈਣਾਂ ਵੀ ਇਹ ਸਿੱਖ ਜਾਣਗੀਆਂ ਅਤੇ ਉਹਨਾਂ ਨੂੰ ਮਤਲਬ ਸਿੱਖਣ ਦਾ ਮੌਕਾ ਮਿਲੇਗਾ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਆ। ਇਸ ਲਈ ਤੁਸੀਂ ਵੀ ਜੇ ਸਿੱਖਣਾ ਚਾਹੁੰਦੇ ਹੋ ਤਾਂ ਮੇਰੀਆਂ ਸ਼ੁਰੂ ਤੋਂ ਲੈ ਕੇ ਸਾਰੀਆਂ ਵੀਡੀਓ ਦੇਖ ਸਕਦੇ ਹੋ।
कोई ना भाई, तेरे में दूसरा
ਇਸ ਤਰੀਕੇ ਦੇ ਨਾਲ ਆਪਾਂ ਬਾਰਾਂ ਫੇਰ ਬਣਾ ਲਏ ਪੇਅਰਸ। ਹੁਣ ਫੇਰ ਇਹਦਾ ਇੱਧਰ ਸਾਈਡ ਨੂੰ ਆਪਾਂ ਮੂੰਹ ਕਰ ਦੇਣਾ ਹੈ। ਫਿਰ ਇਹ ਵਾਲਾ ਧਾਗਾ ਖੋਲ੍ਹ ਲਓ ਤੁਸੀਂ, ਵੈਸੇ ਬਿਨਾਂ ਖੋਲ੍ਹੇ ਵੀ ਬਣਾ ਸਕਦੇ ਆ, ਜੇ ਤੁਹਾਨੂੰ ਕਾਫੀ ਪ੍ਰੈਕਟਿਸ ਆ ਤਾਂ ਬਿਨਾਂ ਖੋਲ੍ਹੇ ਵੀ ਬਣਾ ਸਕਦੇ ਆ। ਮੈਂ ਸਿਰਫ ਸਿਖਾਉਣ ਲਈ ਇਹਨੂੰ ਖੋਲ੍ਹ ਦਿੰਦੀ ਹਾਂ ਤਾਂ ਕਿ ਆਸਾਨੀ ਦੇ ਨਾਲ ਬਣਾਇਆ ਜਾ ਸਕੇ। ਇਸ ਤੋਂ ਬਾਅਦ ਫਿਰ ਆਪਾਂ ਟਿੱਕੀ ਬਣਾਵਾਂਗੇ। ਇੱਥੇ ਕਾਫੀ ਟਾਈਟ ਤੁਸੀਂ ਕਰ ਲੈਣਾ ਵਾ। ਚਾਰ, ਪੰਜ, ਛੇ, ਇਹਨੂੰ ਆਪਾਂ ਫੇਰ ਇਹਦੇ ਨਾਲ ਇਸ ਤਰੀਕੇ ਦੇ ਨਾਲ ਅਟੈਚ ਕਰਾਂਗੇ। ਇੱਕ ਦੂਸਰਾ ਜਿਹੜਾ ਸ਼ਟਲ ਮਿਲਦਾ ਆ, ਉਹਦਾ ਆਪਾਂ ਜਿਹੜੀ ਕਰੋਸ਼ੀਏ ਵਾਂਗ ਅੱਗੋਂ ਉਹਦੀ ਚੁੰਝ ਹੁੰਦੀ ਆ, ਉਹਦੇ ਨਾਲ ਆਸਾਨੀ ਨਾਲ ਹੀ ਹੋ ਜਾਂਦਾ ਆ। ਮੈਂ ਅਗਲੀ ਵੀਡੀਓ ਵਿੱਚ ਤੁਹਾਨੂੰ ਉਹ ਵੀ ਦਿਖਾਵਾਂਗੀ।
ਅਤੇ ਸ਼ਟਲ ਔਨਲਾਈਨ ਵੈਸੇ ਕਾਫੀ ਮਹਿੰਗਾ ਮਿਲ ਰਿਹਾ ਹੈ, ਮੈਂ ਵੀ ਚੈੱਕ ਕੀਤਾ ਸੀ, ਕਿਉਂਕਿ ਇਹ ਸ਼ਟਲ ਜਿਹੜਾ ਮੇਰੇ ਕੋਲ ਵੀ ਪੁਰਾਣਾ ਸੀ ਅਤੇ ਟੁੱਟਾ ਪਿਆ ਸੀਗਾ, ਅਤੇ ਔਨਲਾਈਨ ਚੈੱਕ ਕੀਤਾ ਕਾਫੀ ਮਹਿੰਗਾ ਮਿਲ ਰਿਹਾ ਹੈ, ਅਤੇ ਮੈਂ ਸ਼ੋਪ ਤੋਂ ਲੈ ਕੇ ਆਈ ਹਾਂ ਅਤੇ ਉਹ ਸਾਰਾ ਦਸ ਵੀਹ ਰੁਪਏ ਦਾ ਹੀ ਮਿਲ ਗਿਆ ਹੈ ਮੈਨੂੰ। ਤੁਸੀਂ ਵੀ ਸ਼ੋਪਸ ਤੋਂ ਲੈ ਸਕਦੇ ਜੇ, ਕਿਸੇ ਵੀ ਜਨਰਲ ਸਟੋਰ ਤੋਂ ਇਹ ਮਿਲ ਜਾਂਦਾ ਹੈ ਅਤੇ ਉੱਥੇ ਸਸਤਾ ਹੀ ਮਿਲ ਜਾਂਦਾ ਹੈ। ਔਨਲਾਈਨ ਮਹਿੰਗਾ ਮਿਲਦਾ ਹੈ ਅਤੇ ਵੈਸੇ ਜੇ ਆਪਾਂ ਲੈ ਕੇ ਆਈਏ ਤਾਂ ਉਹ ਸਸਤਾ ਮਿਲਦਾ ਹੈ। ਅਤੇ ਤੁਸੀਂ ਵੀ ਆਪਣੇ ਲਾਗੇ ਬੰਨੇ ਦੀ ਕਿਸੇ ਸ਼ੋਪ ਤੋਂ ਪਤਾ ਕਰ ਸਕਦੇ ਹੋ, ਜਿੱਥੋਂ ਸਿਲਾਈ ਦਾ ਸਾਰਾ ਮਟੀਰੀਅਲ ਮਿਲਦਾ ਆ, ਉੱਥੋਂ ਇਹ ਵੀ ਮਿਲ ਜਾਂਦਾ ਆ। ਅਤੇ ਜੇ ਤੁਹਾਨੂੰ ਕਿਤਿਓਂ ਵੀ ਨਹੀਂ ਮਿਲ ਰਿਹਾ ਤਾਂ ਫਿਰ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਜੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਟਾਈਟ ਕਰਦੇ ਜਾਣਾ। ਇਹ ਵੇਖੋ, ਆਪਣੇ ਆਪ ਗੁਲਾਈ 'ਚ ਬਣ ਰਿਹਾ ਹੈ। ਜੇਕਰ ਇਹਨੂੰ ਆਪਾਂ ਛੋਟਾ ਬਣਾਵਾਂਗੇ ਤਾਂ ਫਿਰ ਇਹ ਗੋਲ ਨਹੀਂ ਬਣੇਗਾ। ਇਹਨੂੰ ਆਪਾਂ ਥੋੜ੍ਹਾ ਵੱਡਾ ਬਣਾਉਣਾ ਹੈ ਅਤੇ ਟਿੱਕੀਆਂ ਛੋਟੀਆਂ ਬਣਾਉਣੀਆਂ। ਹੁਣ ਆਪਾਂ ਫਿਰ ਇਹ ਬਣਾਵਾਂਗੇ। ਜਦੋਂ ਤੁਸੀਂ ਹੱਥ ਵਾਲੇ ਧਾਗੇ 'ਤੇ ਬਣਾਉਣਾ ਆ ਤਾਂ ਸ਼ਟਲ ਨੂੰ ਥੋੜ੍ਹਾ ਜਿੰਨਾ ਲਪੇਟ ਲਵੋ, ਕਿਉਂਕਿ ਸੌਖਾ ਹੋ ਜਾਂਦਾ ਹੈ ਫਿਰ ਬਣਾਉਣਾ। ਦੋ, ਤਿੰਨ, ਚਾਰ, ਪੰਜ, ਛੇ,
चलो दोस्तों, जल्दी से लाइक कर दो जितने बंदे देख रहे हो।
ਸੋਰੀ,
कितने लाइक हो गए? कितने लाइक हो गए? क्यों सोने गया था?
ਸੱਤ, ਅੱਠ, ਨੌ, ਦਸ, ਗਿਆਰਾਂ ਅਤੇ ਬਾਰਾਂ।
नहीं, भाई।
ਬਾਰਾਂ ਬਣਾਉਣ ਤੋਂ ਬਾਅਦ ਹੁਣ ਆਪਾਂ ਲੂਪ ਬਣਾਉਣਾ ਹੈ। ਦੁਬਾਰਾ ਤੁਹਾਨੂੰ ਲੂਪ ਬਣਾਉਣਾ ਵੀ ਦੱਸਦੀ ਹਾਂ। ਇਸ ਤਰ੍ਹਾਂ ਥੋੜ੍ਹਾ ਜਿੰਨਾ ਲੂਜ਼ ਛੱਡ ਦੇਣਾ ਹੈ ਅਤੇ ਫਿਰ ਅਗਲਾ ਜਿਹੜਾ ਵਲ ਲੈ ਲੈਣਾ ਅਤੇ ਫਿਰ ਇਹ ਆਪਣੇ ਆਪ ਹੀ ਇਸ ਤਰ੍ਹਾਂ ਕਰਕੇ ਲੂਪ ਬਣ ਜਾਂਦਾ ਹੈ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਅਤੇ ਬਾਰਾਂ।
ये नहीं करवाना है उसका सामान यूज नहीं करना।
ਬਾਰਾਂ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਟਾਈਟ ਕਰ ਲੈਣਾ।
तुम्हें खुद नहीं पता है।
ਜਿੰਨਾ ਤੁਸੀਂ ਇਹਨੂੰ ਟਾਈਟ ਬਣਾਓਗੇ, ਉਨੀ ਲੈਸ ਜਿਹੜੀ ਹੈ ਵਧੀਆ ਬਣੇਗੀ। ਧਾਗੇ ਨੂੰ ਖਿੱਚੋਗੇ ਤੇ ਉਨੀ ਲੈਸ ਜਿਹੜੀ ਹੈ ਉਹ ਜ਼ਿਆਦਾ ਵਧੀਆ ਬਣੇਗੀ। ਹੁਣ ਉੱਪਰ ਆਪਾਂ ਫੇਰ ਇੱਕ ਟਿੱਕੀ ਬਣਾਵਾਂਗੇ। ਆਪਾਂ ਪੰਜ ਟਿੱਕੀਆਂ ਦਾ ਬਣਾ ਰਹੇ ਹਾਂ, ਤੁਸੀਂ ਵੱਧ ਘੱਟ ਦਾ ਵੀ ਬਣਾ ਸਕਦੇ ਜੇ, ਪੰਜ ਦੀ ਜਗ੍ਹਾ 'ਤੇ ਛੇ ਦਾ ਵੀ ਬਣਾ ਸਕਦੇ ਜੇ, ਜੇ ਤੁਸੀਂ ਹੋਰ ਜ਼ਿਆਦਾ ਵੱਡਾ ਫਲਾਵਰ ਬਣਾਉਣਾ ਆ ਤੇ। ਤਿੰਨ, ਚਾਰ, ਪੰਜ, ਛੇ।
दिखाऊं नहीं।
ਛੇ ਬਣਾਉਣ ਤੋਂ ਬਾਅਦ ਆਪਾਂ ਹੁਣ ਇਹਦੇ ਨਾਲ ਫੇਰ ਅਟੈਚ ਕਰ ਲੈਣਾ।
हैं? ये तो आएगा नहीं।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
है
ਫਿਰ ਲੂਪ ਬਣਾ ਲਾਂਗੇ।
भाई, वो भाई आया था जस्ट छोड़कर, वही वाली जिसमें था, ये वाली, ये वाली,
ਦੋ, ਤਿੰਨ, ਚਾਰ, ਪੰਜ, ਛੇ। ਇਹਨੂੰ ਆਪਾਂ ਫਿਰ ਟਾਈਟ ਕਰ ਦੇਣਾ।
इसी ये इसमें था, इसमें था,
ਇਹਨੂੰ ਵੀ ਪੂਰਾ ਤੁਸੀਂ ਟਾਈਟ ਕਰ ਲਓ, ਆਪਣੇ ਆਪ ਹੀ ਇਹ ਗੋਲ ਹੋ ਰਿਹਾ।
मारा
ਫਿਰ ਇਹਨੂੰ ਆਪਾਂ ਇੱਧਰ ਵਾਲੀ ਸਾਈਡ ਤੇ ਜੋੜਨਾ ਹੈ।
भाई। वो चैट में देखो सामान चोरी कर रहा था
ਹੁਣ ਫੇਰ ਆਪਾਂ ਉੱਪਰ ਚੰਦ ਬਣਾਵਾਂਗੇ।
स्टार्टिंग की चैट है। नहीं नहीं था भाई, मैंने देखा था भाई, मेरे सामने निकाला उसने,
ਇੱਕ, ਦੋ, ਤਿੰਨ, ਚਾਰ, ਪੰਜ, ਛੇ,
ले गया। अरे नहीं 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 नहीं, मैं मैं कर देगा वो चला गया।
ਸੱਤ, ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ।
उड़ा दिया मैंने, उड़ा दिया ब्रदर, उड़ा दिया
ਮੈਂ ਪਹਿਲਾਂ ਵੀ ਦੱਸਿਆ, ਜੇ ਇਹਨੂੰ ਆਪਾਂ ਗਿਣ ਕੇ ਬਣਾਵਾਂਗੇ ਤੇ ਸਾਡਾ ਡਿਜ਼ਾਈਨ ਜਿਹੜਾ ਬਿਲਕੁਲ ਇਕੁਅਲ ਬਣੇਗਾ, ਤੇ ਜੇ ਆਪਾਂ ਇਹਨੂੰ ਅਟੇ ਸਟੇ ਬਣਾਈ ਜਾਵਾਂਗੇ ਤੇ ਫਿਰ ਡਿਜ਼ਾਈਨ ਸਾਡਾ ਜਿਹੜਾ ਵੱਡਾ ਛੋਟਾ ਹੋ ਜਾਏਗਾ।
ना पैसा। अरे नहीं नहीं, वो पागल है क्या भाई?
ਬਾਰਾਂ ਬਾਰਾਂ ਬਣਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਟਾਈਟ ਕਰ ਦੇਣਾ। ਹੁਣ ਇਹ ਵਾਲੀ ਟਿੱਕੀ ਜਿਹੜੀ ਆਪਾਂ ਇੱਧਰ ਸਾਈਡ ਜੋੜਨੀ ਹੈ, ਤੁਸੀਂ ਧਿਆਨ ਨਾਲ ਦੇਖ ਲੈਣਾ ਹੈ ਕਿ ਕਿਸ ਤਰ੍ਹਾਂ ਜੋੜਨਾ ਵਾ।
ये शुरू की सही नहीं हो रही।
ਫਿਰ ਉਸ ਤੋਂ ਬਾਅਦ ਇੱਕ ਚੰਦ ਹੋਰ ਬਣੇਗਾ।
क्या हुआ? हाँ,
ਇੱਕ, ਦੋ,
विलेज साइड। हाँ, मेरे को सरकार का तो फ्री का काम है।
ਤਿੰਨ, ਚਾਰ,
अपने को विलेज अपने को विलेज साइड ही क्लियर करनी है, अपने को विलेज साइड क्लियर ही करनी है।
ਪੰਜ ਤੇ ਛੇ।
विलेज साइड थोड़ी क्लियर
ਛੇ ਬਣਾਉਣ ਤੋਂ ਬਾਅਦ ਆਪਾਂ ਹੁਣ ਪਹਿਲਾਂ ਇਹਨੂੰ ਇਹਦੇ ਨਾਲ ਜੋੜਨਾ ਹੈ, ਜਿਸ ਤਰ੍ਹਾਂ ਪਹਿਲਾਂ ਜੋੜ ਰਹੇ ਹਾਂ ਆਪਾਂ।
ये तो गड्ढे वड्ढे चल जाएंगे, ये तो दोबारा बन जाएगा, तुमसे बनवाऊंगा अगर मैं बन गया। कौन?
ਇਹਦੇ ਨਾਲ ਆਪਾਂ ਇਹਨੂੰ ਜੋੜ ਲੈਣਾ ਵਾ।
कब भाई?
ਇਸ ਤਰੀਕੇ ਦੇ ਨਾਲ ਇਹਨੂੰ ਜੋੜ ਲਿਆ।
क्या पता,
ਇਸ ਤੋਂ ਬਾਅਦ ਫਿਰ ਆਪਾਂ ਛੇ ਜਿਹੜੇ ਲੂਪ ਬਣਾਵਾਂਗੇ।
मैंने थोड़ी तोड़े भाई।
ਇੱਕ, ਦੋ, ਤਿੰਨ,
अच्छा भाई तो भूल जाते हैं
ਚਾਰ, ਪੰਜ, ਛੇ।
भाई यार, वो लगा देना,
ਹੁਣ ਇੱਥੇ ਆਪਾਂ ਲੂਪ ਬਣਾ ਲੈਣਾ। ਇੱਕ, ਫਿਰ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ।
नीचे लाइट पे आ जाओ।
ਛੇ ਬਣਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਇੱਧਰ ਵਾਲੀ ਸਾਈਡ ਜੋੜਨਾ। ਇਹ ਵੇਖੋ, ਇਹਦੇ ਨਾਲ ਇਹ ਇੱਥੇ ਜੋੜਨਾ ਆਪਾਂ ਇਹਨੂੰ। ਇਹ ਆਹ ਜਿਹੜੀ ਚੀਜ਼ ਆ, ਇਹਦੇ ਨਾਲ ਆਪਾਂ ਇਹਨੂੰ ਜੋੜਨਾ ਹੈ ਇਸ ਤਰੀਕੇ ਦੇ ਨਾਲ।
नहीं, उससे कल करवा ली थी, जो आज आएगा उससे करना। बुलाओ बुलाओ।
ਇੱਥੇ ਆਪਾਂ ਇਹਨੂੰ ਜੋੜ ਲੈਣਾ। ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਇੱਧਰ ਸਾਈਡ ਵੀ ਜੋੜ ਲਿਆ।
आजा भाई, बाद में कर लेंगे।
ਹੁਣ ਫੇਰ ਆਪਾਂ ਛੇ ਪੇਅਰਸ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਵੀ ਟਾਈਟ ਕਰ ਦੇਣਾ
आजा भाई आजा यार, बाद में बात
ਤੇ ਇਹ ਸਾਡਾ ਆਪਣੇ ਆਪ ਹੀ ਗੋਲ ਜਿਹੜਾ ਫਲਾਵਰ ਉਹ ਬਣ ਜਾਣਾ।
गाइस जैसे जैसे लाइक कंप्लीट हो, आईडी मिल जाएगी।
ਹੁਣ ਇਸ ਤੋਂ ਬਾਅਦ ਇੱਥੇ ਆਪਾਂ ਇੱਕ ਫੇਰ ਚੰਦ ਬਣਾਵਾਂਗੇ, ਲਾਸਟ ਵਾਲਾ।
कल दी थी आईडी। नहीं तो डिस्कॉर्ड सर्वर ज्वाइन कर लो, वहाँ पे है आईडी।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
दस लाइक डिस्कॉर्ड। ठीक है ब्रो। चैट में आईपी लिखो गाइस, चैट में आईपी लिखो। जिसकी जिसका मिलेगी भाई दे देंगे आईपी।
ਗਿਆਰਾਂ ਤੇ ਬਾਰਾਂ।
भाई चैट पढ़ रहे हो?
ਬਾਰਾਂ ਬਣਾ ਲਏ। ਹੁਣ ਆਪਾਂ ਲੂਪ ਬਣਾਵਾਂਗੇ। ਫਿਰ ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ,
नहीं मैं कहाँ हूँ, मैं तो तेरे पास ही हूँ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਬਾਰਾਂ।
वो है सामने सामने।
ਬਾਰਾਂ ਬਣਾਉਣ ਤੋਂ ਬਾਅਦ ਇਹਨੂੰ ਆਪਾਂ ਟਾਈਟ ਕਰ ਦੇਣਾ ਪੂਰਾ। ਟਾਈਟ ਕਰਨ ਤੋਂ ਬਾਅਦ ਇਹਨੂੰ ਆਪਾਂ ਇਹ ਵਾਲੀ ਜਗ੍ਹਾ ਤੇ ਜੋੜ ਦੇਣਾ ਹੈ।
भाई मेरे से तो फॉलो की तीन स्टेप हो गई। हम्म लो।
ਤੇ ਦੋ ਹੋ ਗਿਆ ਘਰੇ ਆਏ।
ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚੋਂ ਦੀ ਇਸ ਤਰ੍ਹਾਂ ਸ਼ਟਲ ਕੱਢ ਕੇ ਤੇ ਇਹਨੂੰ ਇੱਥੇ ਆਪਾਂ ਟਾਈਟ ਕਰ ਦੇਣਾ। ਇੱਥੇ ਨੂੰ ਆਪਾਂ ਪੂਰਾ ਟਾਈਟ ਕਰਕੇ, ਟਾਈਟ ਕਰਨ ਤੋਂ ਬਾਅਦ ਆਪਾਂ ਇਹ ਵਾਲਾ ਧਾਗਾ ਜਿਹੜਾ ਇੱਥੋਂ ਕੱਟ ਦੇਣਾ। ਇਹ ਥ੍ਰੈਡ ਨੂੰ ਕੱਟਣ ਤੋਂ ਬਾਅਦ ਆਪਾਂ ਇੱਥੇ ਚੰਗੀ ਤਰ੍ਹਾਂ ਨਾਲ ਗੰਢ ਮਾਰ ਦੇਣੀ ਆ ਤਾਂ ਕਿ ਇਹ ਖੁੱਲੇ ਨਾ। ਇਸ ਤਰੀਕੇ ਦੇ ਨਾਲ ਆਪਾਂ ਘੁੱਟ ਕੇ ਦੋ ਜਿਹੜੀਆਂ ਗੰਢਾਂ ਮਾਰ ਦੇਣੀਆਂ ਤੇ ਇਹ ਖੁੱਲੇਗਾ ਨਹੀਂ।
ਹਾਂਜੀ।
ਇਸ ਤੋਂ ਬਾਅਦ ਐਕਸਟਰਾ ਧਾਗਾ ਜਿਹੜਾ ਉਹ ਵੀ ਕੱਟ ਦੇਣਾ।
ਕੰਮ ਕਰਨਾ ਵਾ? ਸਵੇਰੇ ਆ ਜਿਓ ਹੁਣ ਤੇ ਮੈਂ ਆੜ੍ਹਤੀਆ ਕਰਨ
ਕੱਟਣ ਤੋਂ ਬਾਅਦ ਹੁਣ ਇਹ ਸ਼ਟਲ ਵਾਲਾ ਧਾਗਾ ਜਿਹੜਾ ਥੋੜ੍ਹਾ ਜਿਹਾ ਆਪਾਂ ਲੰਬਾ ਰੱਖ ਲੈਣਾ ਇਹਨੂੰ ਜੋੜਨ ਲਈ। ਤੁਸੀਂ ਜਦੋਂ ਵੀ ਇਸ ਤਰ੍ਹਾਂ ਮਤਲਬ ਲੈਸ ਬਣਾਉਣੀਆਂ ਟਿੱਕੀਆਂ ਤੇ ਨਾਲ ਥੋੜ੍ਹਾ ਜਿਹਾ ਧਾਗਾ ਤੁਸੀਂ ਛੱਡ ਲੈਣਾ ਵਾ,
ਤਿਆਰੀ ਕਰਨੀ।
ਤਾਂ ਕਿ ਸਾਨੂੰ ਜਦੋਂ ਆਪਾਂ ਕੱਪੜੇ ਦੇ ਨਾਲ ਇਹਨੂੰ ਜੋੜਨਾ ਹੈ ਤੇ ਇਹ ਧਾਗਾ ਜਿਹੜਾ ਟਾਂਕੇ ਲਾਉਣ ਦੇ ਕੰਮ ਆ ਸਕੇ। ਇਹ ਸੂਈ ਨਾਲ ਹੀ ਟਾਂਕੇ ਲੱਗ ਕੇ ਇਹ ਤੁਹਾਡੀਆਂ ਅਟੈਚ ਹੋ ਜਾਣੀਆਂ ਟਿੱਕੀਆਂ। ਕਿਤੇ ਵੀ ਤੁਸੀਂ ਇਸ ਨੂੰ ਬਣਾ ਕੇ ਤੇ ਤਿਆਰ ਕਰ ਸਕਦੇ ਜੇ। ਇਸ ਤਰੀਕੇ ਦੇ ਨਾਲ ਆਪਣੇ Suitan ਤੇ ਦੁਪੱਟਿਆਂ ਤੇ ਕੋਈ ਵੀ ਡਿਜ਼ਾਈਨ ਬਣਾ ਕੇ ਤੁਸੀਂ ਰੈਡੀ ਕਰ ਸਕਦੇ ਜੇ। ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿੰਨੀ ਵੀ ਪਸੰਦ ਆਈ ਹੈ, ਸਿਖਾਉਣ ਦਾ ਤਰੀਕਾ ਥੋੜ੍ਹਾ ਜਿਹਾ ਵੀ ਪਸੰਦ ਆਇਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਕੋਈ ਨਵਾਂ ਡਿਜ਼ਾਈਨ ਲੈ ਕੇ, ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।